ਪਹਿਲੀ ਗੱਲ ਮੈਂ ਤੁਹਾਡੇ ਨਾਲ ਇਹ ਕੀਤੀ ਹੈ ਵੀ ਤੁਸੀਂ ਹਰ ਥਾਂ ਤੇ ਜਾਂਦੇ ਹੋ ਹਰ ਬੰਦੇ ਨਾਲ ਤੁਹਾਡਾ ਵਾਹ ਪੈਂਦਾ ਵਾ ਸਾਰੀਆਂ ਪਾਰਟੀਆਂ ਜਦੋਂ ਆਉਂਦੀਆਂ ਨੇ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੀਆਂ ਨੇ ਤੁਹਾਨੂੰ ਬੇਨਤੀ ਕੀਤੀ ਹੈ ਕੋਈ ਤੁਹਾਡੇ ਵਿੱਚ ਜਿਹੜੀ ਕੋਈ ਤੁਹਾਡੇ ਅੰਦਰ ਗੱਲ ਪੈਦਾ ਹੁੰਦੀ ਹੈ ਵੀ ਆਹ ਚੀਜ਼ ਰਹਿ ਗਈ ਹੈ ਉਹ ਸ਼ਰੋਮੀ ਕალიਦਲ ਨੂੰ ਗਾਈਡ ਕਰੋ ਅਹੀਂ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੀਏ ਸ਼ਰੋਮੀ ਕალიਦਲ ਨੇ ਕੀ ਪਲਾਨਿੰਗ ਕੀਤੀ ਕੋਈ ਅਜੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਇਲਾਕੇ ਦਾ ਫਸਲ ਤਾਂ ਲਗਭਗ 300 ਪਿੰਡ ਦੀ ਜਿਹੜੀ ਹੈ ਬਰਬਾਦ ਹੋ ਗਈ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਾਵੜਿਆ ਵਾ ਤੇ ਹਰ ਪਿੰਡ ਦੇ ਵਿੱਚ ਅੱਧੇ ਘਰ ਜਿਹੜੇ ਨੇ ਉਹ ਪਾਣੀ ਦੀ ਪੇਟ ਵਿੱਚ ਆ ਗਏ। ਦਾਨੀ ਸੱਜਣਾ ਦਾ ਮੈਂ ਧੰਨਵਾਦ ਕਰਨਾ ਵਾ। ਉਹਨਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ। ਸਰਕਾਰਾਂ ਦੇ ਆਉਣ ਤੋਂ ਪਹਿਲਾਂ ਸੰਸਥਾਵਾਂ ਦੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨੇ ਖਾਣ ਦਾ ਸਮਾਨ ਜਿਹੜਾ ਵਾ ਕੋਈ ਕਸਰ ਨਹੀਂ ਰਹਿਣ ਦਿੱਤੀ ਜੂਪੀ ਤੋਂ ਵੀ ਲੋਕ ਆਏ ਨੇ ਹਰ Rajasthan ਤੋਂ ਵੀ ਲੋਕ ਆਏ ਨੇ Haryana ਤੋਂ ਵੀ ਆਏ ਨੇ Jammu Kashmir ਤੋਂ ਵੀ ਆਏ ਨੇ ਤੇ ਪੰਜਾਬ ਦੇ ਮਾਲਵੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਟਰੱਕਾਂ ਦੇ ਰੂਪ ਵਿੱਚ ਉਹ ਵੀ ਇੱਥੇ ਪਹੁੰਚੀਆਂ ਨੇ ਸਭ ਤੋਂ ਪਹਿਲਾਂ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਇਸ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚੇ ਨੇ ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ ਇੰਡਸਟਰੀ ਨੂੰ ਅਪੀਲ ਕੀਤੀ ਹੈ ਇੰਡਸਟਰੀ ਵੀ ਜਿਹੜੀ ਹੁਣ ਮੈਦਾਨ ਵਿੱਚ ਆ ਗਈ ਹੈ ਤੇ ਮੈਂ ਇਹ ਸਮਝਦਾ ਮਾਂ ਕਿ ਇਹ ਬੰਨ ਜਿਹੜੇ ਨੇ ਇਹ ਵੱਜ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਫਸਲ ਆ ਉਹ ਲੋਕੀ ਵੇਚ ਸਕਣ ਜੇ ਬੰਨ ਨਾ ਵੱਜੇ ਆਉਣ ਵਾਲੀ ਫਸਲ ਵੀ ਜਿਹੜੀ ਹੈ ਕਿਸਾਨ ਨਹੀਂ ਵੇਚ ਸਕਦੇ ਮੈਂ ਆਪਣੇ ਸਾਥੀਆਂ ਦੇ ਨਾਲ ਬਹੁਤ ਸਲਾਮ ਮਸ਼ਵਰੇ ਕੀਤੇ ਨੇ ਪਿੰਡਾਂ ਵਿੱਚ ਵੀ ਜਾ ਕੇ ਤੇ ਇੱਥੇ ਵੀ ਬੈਠ ਕੇ ਔਰ ਮੇਰੀ ਪਾਰਟੀ ਸ਼੍ਰੋਮਿਕ ਆਕਾਲੀ ਦਲ ਕੋਈ ਸਕੈਨ ਲਾ ਕੇ ਇੱਥੇ ਬੋਡ ਨਹੀਂ ਲਾਇਆ ਵੀ ਇਹਦੇ ਵਿੱਚ ਪੈਸੇ ਪਾਓ ਜਾਂ ਹੀ ਕਈਏ ਸਾਨੂੰ ਕੁਝ ਦਿਓ ਜਿਹੜੇ ਆਉਂਦੇ ਨੇ ਦਾਨ ਸੱਜਣ ਅਸੀਂ ਇਹ ਅਪੀਲ ਕਰਨੇ ਆ ਕਿ ਜੇ ਕਿਸੇ ਦੀਆਂ ਭਾਵਨਾਵਾਂ ਨੇ ਜੋ ਉਹ ਮਦਦ ਇਸ ਲੱਕ ਦੀ ਕਰਨੀ ਚਾਹੁੰਦੇ ਨੇ ਉਹ ਸ਼੍ਰੋਮਿਕ ਕਮੇਟੀ ਦੇ ਹੱਡ ਵਿੱਚ ਪੈਸੇ ਪਾਉਣ ਕਾ ਕੇ ਸ਼ਰੋਮਨੀ ਕਮੇਟੀ ਲੋਕਾਂ ਤੱਕ ਜਿਹੜੀ ਰਾਇਤ ਪਹੁੰਚਾ ਰਹੀ ਹੈ ਜੋ ਫੈਸਲੇ ਲੈ ਰਹੀ ਹੈ ਉਹਦੇ ਵਿੱਚ ਵਰਤਿਆ ਜਾਵੇ। ਅਸੀਂ ਪ੍ਰਧਾਨ ਸ਼ਰੋਮਨੀ ਅਕਾਲੀ ਦਲ ਦੇ ਨਾਲ ਗੱਲ ਕੀਤੀ ਸੀ ਕਿ ਅਕਾਲੀ ਦਲ ਵੱਲੋਂ ਆ ਜਿਹੜਾ ਬਨ ਕੋਰੀਡੋਰ ਦਾ ਇਹਨੂੰ ਬੜਾਇਆ ਜਾਵੇ। ਅਸੀਂ ਕੱਲ ਉਸ ਪਿੰਡ ਵਿੱਚ ਵੀ ਮੀਟੀਆਂ ਕੀਤੀਆਂ ਸੀ। ਆਪਣੇ ਜਿਹੜੇ ਪ੍ਰਭਾਵਿਤ ਪਿੰਡ ਸੀ ਉਹਨਾਂ ਵਿੱਚ ਵੀ ਮੀਟਿੰਗਾਂ ਕੀਤੀਆਂ ਨੇ ਕੋਈ ਇਹ ਕੋਈ ਇੱਕ ਦੋ ਬੰਦੇ ਇਹ ਬੰਨ ਨਹੀਂ ਬਣ ਸਕਦੇ ਮਾਸ ਮੂਵਮੈਂਟ ਲੋਕ ਲੋਕ ਇਹਦੇ ਵਿੱਚ ਸ਼ਾਮਲ ਹੋਣ ਟਰਾਲੀਆਂ ਲਿਆਉਣ ਨੂੰ ਸਭ ਲੋਕ ਤਿਆਰ ਨੇ ਲੇਕਿਨ ਉਸ ਥਾਂ ਤੇ ਟਰਾਲੀਆਂ ਲਾਉਣ ਲਈ ਵੀ ਸਾਰੇ ਭਰਾਵਾਂ ਦੀ ਲੋੜਿਆ ਇਕੱਲਾ ਕੁਝ ਨਹੀਂ ਕਰ ਸਕਦਾ ਔਰ ਮੈਂ ਜੋ ਵੇਖਿਆ ਪੀ ਇਹ ਜਿਹੜਾ ਸਭ ਤੋਂ ਵੱਡਾ ਬੰਨ ਹੈ ਇਹਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਇਹ ਬਾਰਡਰ ਦੇ ਉੱਤੇ ਬੰਨ ਹੈ ਸਕਿਉਰਟੀ ਜ਼ੋਨ ਹੈ ਬੀਅਸ ਸਭ ਤੇ ਸੈਂਟਰ ਗਵਰਨਮੈਂਟ ਜਿਹੜੀ ਹੈ ਉਹ ਸਿੱਧੀ ਇਨਵੋਲਵ ਹੈ ਕਿਸੇ ਨੇ ਸਾਨੂੰ ਆਪਣੇ ਆਪ ਧੱਕੇ ਨਾਲ ਜਾਣ ਨਹੀਂ ਦੇਣਾ ਕੋਈ ਰਸਤਾ ਨਹੀਂ ਜਿਹਦੇ ਤੱਕ ਅਸੀਂ ਉਹ ਟਰਾਲੀਆਂ ਲੈ ਕੇ ਜਾ ਸਕੀਏ ਮੈਂ ਅੱਜ ਡੀਸੀ ਸਾਹਿਬ ਨੂੰ ਅਸੀਂ ਸਾਰੀ ਜਥੇਬੰਦੀ ਮਿਲੇ ਆ ਉਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ ਕਿਹਾ ਕਿ ਉੱਤੇ ਗਵਰਨਮੈਂਟ ਨਾਲ ਗੱਲ ਕਰਕੇ ਸੈਂਟਰ ਗਵਰਨਮੈਂਟ ਨਾਲ ਵੀ ਤੇ ਪੰਜਾਬ ਗਵਰਨਮੈਂਟ ਨਾਲ ਹੀ ਫੇਰ ਤੁਹਾਨੂੰ ਜੱਜ ਦੇਵਾਂਗੇ ਅਹੀਂ ਆਪਣੇ ਆਪ ਆਪਣੇ ਲੈਵਲ ਤੇ ਕੁਝ ਨਹੀਂ ਕਹਿ ਸਕਦੇ ਅਸੀਂ ਲਿਖਤੀ ਦੇ ਆਇਆ 12 ਤਰੀਕ ਦਾ ਪ੍ਰੋਗਰਾਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਣਿਆ ਸਿਕਾ ਇਹਨੂੰ ਸ਼ੁਰੂ ਕਰਨ ਦਾ ਉਹ ਅਸੀਂ ਪੋਸਟਪੋਨ ਕਰ ਦਿੱਤਾ ਵਾ ਕਿ ਆਪੋ ਵਿੱਚ ਨਾ ਲੜੀਏ ਜੇ ਕੋਈ ਹੋਰ ਭਰਾ ਬਣਾਉਣਾ ਚਾਹੁੰਦਾ ਅਸੀਂ ਉਹਦਾ ਸਹਿਯੋਗ ਦਵਾਂਗੇ ਆਰਥਿਕ ਤੌਰ ਤੇ ਵੀ ਦਵਾਂਗੇ ਜਥੇ ਬੰਦੀਆਂ ਦੀਆਂ ਟਰਾਲੀਆਂ ਨਾਲ ਵੀ ਦਵਾਂਗੇ ਪੱਥਰ ਵੀ ਲਿਆ ਕੇ ਦਵਾਂਗੇ ਜਾਂ ਹੋਰ ਕੋਈ ਚੀਜ਼ ਜੋ ਉਹ ਸਾਨੂੰ ਕਹਿਣਗੇ ਅਸੀਂ ਅੱਗੇ ਲੱਗ ਕੇ ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੇ ਔਰ ਇਸੇ ਤਰ੍ਹਾਂ ਮੈਂ ਕਹਿਣਾ ਵੀ ਸਾਡੀ ਪਰਸੋ ਮੀਟਿੰਗ ਹੋਈ ਸੀਗੀ ਸਭ ਤੋਂ ਵੱਡੀ ਲੋੜ ਆ ਜਿਹੜੀ ਲੋਕਾਂ ਨੇ ਪੂਰੀ ਕਰ ਦਿੱਤੀ ਏ ਖਾਣ ਪੀਣ ਦੀ ਪਸ਼ੂਆਂ ਦੇ ਚਾਰੇ ਲਈ ਬੜੀ ਵੱਡੀ ਪੱਧਰ ਤੇ ਲੋਕ ਸਮਾਨ ਲੈ ਕੇ ਆ ਰਹੇ ਨੇ 50 ਟਰੱਕ ਵੱਡੇ ਜਿਹੜੇ ਨੇ ਉਹ ਅਸੀਂ ਵੀ ਚਾਰਾ ਜਿਹੜਾ ਵਾ ਉਹ ਮੰਗਾ ਰਹੇ ਆ ਜਿੱਥੇ ਹੋਰ ਚੀਜ਼ਾਂ ਨੇ ਉਹ ਵੀ ਮੰਗਾ ਰਿਆਂ ਔਰ ਬਿਮਾਰੀਆਂ ਦਾ ਸਾਹਮਣਾ ਕਰਨ ਲਈ 100 ਟੀਮ ਬਣਾਈ ਹੈ ਅਕਾਲੀ ਦਲ ਨੇ ਜਿਹੜੀ ਵੱਖ-ਵੱਖ ਪਿੰਡਾਂ ਵਿੱਚ ਉਹ ਲਗਾਤਾਰ ਕੈਂਪ ਲਾਏਗੀ ਤੇ 500 ਆਹ ਮਸ਼ੀਨ ਖਰੀਦੀ ਹੈ ਸਾਰੇ ਪੰਜਾਬ ਲਈ ਜਿਹੜੀ ਮਹੱਲੇ-ਮਹੱਲੇ ਵਿੱਚ ਜਾ ਕੇ ਮਸ਼ਰਾਂ ਨੂੰ ਮਾਰਿਆ ਕਰੇਗੀ ਸਾਡੇ ਵਲੰਟੀਅਰ ਮੋਟਰਸਾਈਕਲਾਂ ਤੇ ਬੈਠ ਕੇ ਉਹ ਕੰਮ ਕਰਨਗੇ ਇਦੇ ਤੋਂ ਇਲਾਵਾ ਮੈਂ ਸਮਝ ਨਾਵਾ ਕਿ ਗਰੀਬ ਲੋਕਾਂ ਨੂੰ ਬੀੜ ਦੀ ਲੋੜ ਹੈ ਅਸੀਂ ਆਪਣੀ ਪਾਰਟੀ ਨੂੰ ਪ੍ਰਧਾਨਤ ਸਾਬ ਨੇ ਹੁਕਮ ਕੀਤਾ ਵਾ ਕਿ ਆਪਣਾ ਦਸਵੰਦ ਕਣਕ ਦੇ ਰੂਪ ਵਿੱਚ ਦੇਵੋ ਅਹੇ ਸਰਟੀਫਾਈ ਬੀੜ ਜਿਹੜਾ ਵਾ ਉਹ ਕਣਕ ਦੇ ਕੇ ਤੇ ਵਟਾ ਕੇ ਬੀ ਵਧੀਆ ਜਿਹੜਾ ਵਾ ਉਹ ਲੋਕਾਂ ਤੱਕ ਮਹਈਆ ਕਰਾਵਾਂਗੇ ਜਿਹੜਾ ਪਾਸਾ 100% ਮਾਰਿਆ ਗਿਆ ਉਥੇ ਉਹ ਵੀ ਜਿਹੜਾ ਵਾ ਦਵਾਂਗੇ ਤੇ ਜਿੱਥੇ ਇੱਕ ਪਾਸਾ ਬਚਿਆ ਹੋਇਆ ਵੇ ਇੱਕ ਪਾਸਾ ਮਰ ਗਿਆ ਵਾ ਉਹਨਾਂ ਨੂੰ ਲੋੜਵੰਦਾਂ ਨੂੰ ਉਹ ਵੀ ਵੀ ਜਿਹੜਾ ਕਰਤਦਾ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਪਚਾਵਾਂਗੇ ਜਿਹੜੀਆਂ ਪੈਲੀਆਂ ਦੇ ਵਿੱਚ ਰੇਤ ਪੈ ਗਈ ਏ ਉਹ ਆ ਝੋਨੇ ਵੱਡੇ ਜਾਂਦੇ ਨੇ ਜਾਂ ਪਾਣੀ ਥੱਲੇ ਚਲਾ ਜਾਂਦਾ ਵਾ ਆਪਰੇ ਵਰਕਰਾਂ ਰਹੀਂ ਉਨਾ ਪੈਲੀਆਂ ਨੂੰ ਪਧਰਾ ਕਰਨ ਵਿੱਚ ਵੀ ਅਸੀਂ ਉਹਨਾਂ ਜ਼ਿੰਮੇਵਾਰਾਂ ਦਾ ਸਹਿਯੋਗ ਦੇਵਾਂਗੇ ਜਿਹੜੇ ਪ੍ਰਭਾਵਿਤ ਨੇ ਇਸ ਕੰਮ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੱਧਾਂ ਨੇ ਜਿੱਦੇ ਤੇ ਕਾਲੀ ਦਲ ਕੰਮ ਕਰ ਰਿਹਾ ਵਾ ਤੇ ਫਿਲਹਾਲ 12 ਤਰੀਕ ਦਾ ਪ੍ਰੋਗਰਾਮ ਜਿਹੜਾ ਵਾ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਦਾ ਉਹ ਅਸੀਂ ਪੋਸਟਪੋਨ ਕਰਨੇ ਆ ਤਾਂ ਕਿ ਵਧੀਆ ਢੰਗ ਦੇ ਨਾਲ ਕੋਮਬ ਨੂੰ ਸਿੱਧੇ ਰਸਤੇ ਤੇ ਲਜਾਇਆ ਜਾ ਸਕੇ ਤੇ ਟਕਰਾ ਕਿਸੇ ਨਾਲ ਨਾ ਆਵੇ ਕਿਉਂਕਿ ਹਰ ਬੰਦਾ ਚਾਹੁੰਦਾ ਵਾ ਅਸੀਂ ਇਸ ਤਰ੍ਹਾਂ ਕਰੀਏ ਇਸ ਤਰ੍ਹਾਂ ਦੁਨੀਆ ਵਿੱਚ ਗੱਲ ਜਾਊਗੀ ਇਸ ਤਰ੍ਹਾਂ ਫਾਂਡੇ ਆਉਣਗੇ ਅਸੀਂ ਉਸ ਟਕਰਾਵ ਵਿੱਚ ਬਿਲਕੁਲ ਨਹੀਂ ਵੜਨਾ ਚਾਹੁੰਦੇ ਅਸੀਂ ਲੋਕਾਂ ਦੀਆਂ ਮੁੱਢਣੀਆਂ ਲੋੜਾਂ ਪੂਰੀਆਂ ਕਰਨ ਵਿੱਚ ਕੋਈ ਕਸਰ ਨਹੀਂ ਛੱਡਾਂਗੇ ਪ੍ਰਧਾਨ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ ਜਿੱਦਣ ਪ੍ਰਧਾਨ ਸਾਹਿਬ ਆਏ ਸੀ ਉਦੋਂ ਹੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਸਾਡੀ ਉਹ ਬੇਨਤੀ ਪ੍ਰਵਾਨ ਕਰਤੀ ਜਿਵੇਂ ਖਾਸਾਂ ਵਾਲੀ ਲੱਖ ਲੱਖ ਰੁਪਏ ਚੋਂ ਇਕੱਲਾ ਸਾਡਾ ਠੇਕੇ ਤੇ ਚੜਿਆ ਉਹ ਠੇਕੇ ਜਿਹੜੇ ਨੇ ਮਾਫ ਕਰਾਵਾਂਗੇ ਇਸੇ ਤਰ੍ਹਾਂ ਆਪਣੇ ਜਿਹੜਾ ਪਿੰਡ ਕਿਲਾ ਨੱਥੂ ਸਿੰਘਾ ਉੱਥੇ ਬਹੁਤ ਵੱਡੀ ਤਬਾਹੀ ਹੋਈ ਏ ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਏ ਉਹ ਸਾਰੀ ਲਪੇਟ ਉਹ ਜਿਹੜਾ ਮੇਨ ਦਰਿਆ ਜਿੱਥੋਂ ਦੀ ਵਾਗਾ ਉੱਥੋਂ ਨਹੀਂ ਆਉਂਦੀ ਐ ਉਹ ਵੀ ਠੇਕਿਆਂ ਦੇ ਬਾਰੇ ਸੋਚਿਆ ਤੇ ਹੋਰ ਵੀ ਜਿਹੜੇ ਤੇਜਾ ਕਲਾਂ ਜਾਂ ਹੋਰ ਕੋਈ ਹੋਣਗੇ ਉਹਨਾਂ ਬਾਰੇ ਵੀ ਪ੍ਰਧਾਨ ਸਾਹਿਬ ਨੇ ਕਿਹਾ ਕਿ ਦਰਜਾ ਬਦਰਜਾ ਸਾਰਿਆਂ ਦੇ ਠੇਕੇ ਜਿਹੜੇ ਨੇ ਉਹ ਮਾਫ ਕੀਤੇ ਜਾਣਗੇ ਸਰ ਜਿੱਥੇ ਕਿਸਾਨੀ ਪ੍ਰਭਾਵਿਤ ਹੋਈ ਐ ਉੱਥੇ ਸਰ ਖੇਤ ਮਜ਼ਦੂਰਾਂ ਨੂੰ ਬਹੁਤ ਜਿਆਦਾ ਨੁਕਸਾਨ ਹੋਇਆ ਪਰ ਖੇਤ ਮਜ਼ਦੂਰ ਨੇ ਕਿਤੇ ਗੱਲ ਵੀ ਨਹੀਂ ਕੀਤੀ ਜੰਦੀ ਖੇਤ ਮਜ਼ਦੂਰ ਜਿਹੜਾ ਵਾ ਅਹੀਂ ਉਹਦੇ ਲਈ ਵੀ ਬਰਾਬਰ ਜੋ ਕੁਝ ਆਇਆ ਸਾਡੇ ਕੋਲ ਅਸੀਂ ਉਹਨਾਂ ਨੂੰ ਪ੍ਰਿਆਰਿਟੀ ਦਿੱਤੀ ਏ ਮਿਸਾਲ ਦੇ ਤੌਰ ਤੇ ਤਕਰੀਬਨ 8-10 ਹਜ਼ਾਰ ਕਿਟਾਹਾਂ ਦਿੱਤੀ ਏ ਉਹ ਗਰੀਬ ਲੋਕਾਂ ਨੂੰ ਹੀ ਦਿੱਤੀ ਏ ਕਿਹੇ ਕਿਸਾਨ ਨੇ ਸਾਡੇ ਕੋਲ ਕਿਟ ਨਹੀਂ ਮੰਗੀ ਤੇ ਨਾ ਉਹਨਾਂ ਲਈ ਏ ਜਿਹੜੇ ਪ੍ਰਭਾਵਿਤ ਸਭ ਤੋਂ ਪਹਿਲਾਂ ਇੱਥੇ ਕੋਰੀਡੋਰ ਹੀ ਟੁੱਟਾ ਤੇ ਜ਼ਿਮੀਦਾਰ ਜਿਹੜੇ ਇਸ ਪਿੰਡ ਦੇ ਨੇ ਉਹਨਾਂ ਨੇ ਵੀ ਸਾਡੇ ਕੋਲ ਕਿੱਟ ਨਹੀਂ ਕੀ ਲਈ। ਅਸੀਂ ਧੱਕੇ ਨਾਲ ਕੁਝ ਘਰਾਂ ਵਿੱਚ ਪਚਾਈਆਂ ਨੇ ਆਪ ਚੁੱਕ ਕੇ ਛੱਡ ਕੇ ਆਏ ਆ। ਇਸ ਕਰਕੇ ਖੇਤ ਮਜ਼ਦੂਰ ਤੇ ਕਿਸਾਨ ਸਾਡੇ ਵਿੱਚ ਕੋਈ ਫਰਕ ਨਹੀਂਗਾ। ਪਹਿਲਾਂ ਮਜ਼ਦੂਰ ਤੇ ਫਿਰ ਖੇਤ ਕਿਸਾਨ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਜੋ ਸਰਦਾ ਬੰਦਾ ਉਹਨਾਂ ਤੋਂ ਹੀ ਸ਼ੁਰੂ ਕਰਾਂਗੇ। ਔਰ ਉਹਨਾਂ ਦੀਆਂ ਲੋੜਾਂ ਨੇ ਮੈਂ حساب ਲਾਇਆ ਵਾ ਜਿਵੇਂ ਸਾਲ ਦੇ ਵਿੱਚ ਕੰਬੜਾਂ ਦੀ ਲੋੜ ਆ। ਚਾਦਰਾਂ ਦੀ ਲੋੜ ਆ ਦਵਾਈਆਂ ਦੀ ਲੋੜ ਆ ਉਹ ਸਾਡੇ ਲਈ ਬਰਾਬਰ ਨੇ ਇਹ ਨਹੀਂ ਕੋਈ ਵੇਤ ਕਰੇ ਵਾਲੀ ਗੱਲ ਜਿਹੜੀ ਹੈ ਸ਼ਰੋਨੀ ਕਾਲੀਦਾਲ ਨਹੀਂ ਕਰੂਗਾ